ਕੰਮ ਕਰਨੇ ਹੁਣ ਤੇ ਤੀਜੇ ਦਿਨ ਬਰਨਾਲੇ ਸ਼ਹਿਰ 'ਚ ਫਿਰਦੇ ਆ, ਮੰਡੀਆਂ 'ਚ ਜਾਣ ਨਸ਼ੇ ਦੇ ਉੱਪਰ। ਤੇ ਕੇਜਰੀਵਾਲ ਤਾਂ ਕਹਿੰਦਾ ਸੀ ਅਸੀਂ 3 ਹਫ਼ਤੇ ਨਸ਼ਾ ਖਤਮ ਕਰ ਦਿਆਂਗੇ। ਅੱਜ ਨਸ਼ਾ ਖਤਮ ਨਹੀਂ ਹੋਇਆ। ਪੰਜਾਬ ਦੇ ਲੋਕ ਤਰ੍ਹਾਂ ਤਰ੍ਹਾਂ ਕਰਦੇ ਆ। ਕੇਜਰੀਵਾਲ ਨੂੰ ਤਾਂ ਸ਼ਰਮ ਆਉਣੀ ਚਾਹੀਦੀ, ਇੱਥੇ ਕਰਦੇ ਕੀ ਆ?
ਆਪਣੇ ਵਰਗੇ ਨੇ, ਆਪਣੇ 'ਚ ਹੀ ਰਹਿਣਾ ਇਹਨਾਂ ਨੇ। ਬੇਨਤੀਆਂ ਦੋ ਤਿੰਨ ਨੇ। ਦੇਖੋ ਢਿੱਲੋਂ ਸਾਹਿਬ ਦੇ ਕੰਮ ਆਪਣੇ ਕਿੰਨੇ ਕਰੇ ਗਿਣੇ ਹੋਏ ਕਰੇ ਹੋਏ ਨੇ। ਆਹ ਸੜਕ ਬਣਾਈ ਆ, ਇਹ ਵੀ ਸਰਦਾਰ ਕੇਵਲ ਸਿੰਘ ਢਿੱਲੋਂ ਦੀ ਦੇਣ ਆ। ਜਿੰਨੇ ਕੱਚਾ ਘਰਾਂ ਨੂੰ ਪੈਸੇ ਆਏ ਨੇ, ਸਾਰੇ ਮੋਦੀ ਸਰਕਾਰ ਵੱਲੋਂ ਆਏ ਨੇ, ਸਰਦਾਰ ਕੇਵਲ ਸਿੰਘ ਢਿੱਲੋਂ ਦੀ ਦੇਣ ਆ। ਅੱਜ ਕੱਲ੍ਹ ਕਹੀ ਜਾਂਦੇ ਨੇ ਆਮ ਆਦਮੀ ਪਾਰਟੀ ਵਾਲੇ, ਅਸੀਂ ਐਂ ਕਰਤਾ, ਵਾਹ ਕਰਤਾ। ਭਰਾਵੋ, ਕੁਛ ਨਹੀਂ ਕਰਿਆ ਕਿਸੇ ਨੇ। ਮੈਂ ਵੀ ਰਿਹਾ ਆਮ ਆਦਮੀ ਪਾਰਟੀ 'ਚ, ਮੈਨੂੰ ਕੁਛ ਨਹੀਂ ਕਰਿਆ, ਮੇਰੇ ਨਾਲ ਠੋਕਰ ਮਾਰ ਕੇ ਐਂ ਗਿਆ ਮੈਂ ਪਰੇ। ਅੱਜ ਤੋਂ 4 ਮਹੀਨੇ ਸਾਹਿਬ ਨਾਲ ਪਹਿਲਾਂ ਜੁੜੇ ਸੀ, ਅੱਜ ਮਾਲਕ ਦੀ ਬਹੁਤ ਕਿਰਪਾ। ਕੋਈ ਹਰੇਕ ਬੰਦਾ ਕਹਿ ਦਿੰਦਾ ਵੀ ਇਹ ਦਿਹਾੜੀ ਤੇ ਆ ਫਲਾਨਾ, ਅਸੀਂ ਸਹੁੰ ਖਾ ਕੇ ਕਹਿੰਦੇ ਹਾਂ, ਸਾਡੀ ਨਵੀਂ ਬਸਤੀ ਦੀ ਸਾਰੀ ਟੀਮ ਆ, ਚਲੋ ਕੋਈ ਬੰਦਾ 1 ਰੁਪਏ ਦਾ ਸਾਬਤ ਕਰ ਦੇ ਵੀ ਸੋਨੇ ਦੇ ਪੈਸੇ ਲੱਗੇ ਨੇ ਜਾਂ ਉਹਦੀ ਟੀਮ ਦੇ ਪੈਸੇ ਲੱਗੇ ਨੇ। ਠੀਕ ਆ ਨਾ? ਅਸੀਂ ਪੈਸੇ ਲੈਤੇ ਨਾ ਹੋ। ਢਿੱਲੋਂ ਸਾਹਿਬ ਨੂੰ ਵਿਸ਼ਵਾਸ ਦਿਵਾਓ, ਦੋਨੇ ਉੱਤੇ ਨਾਅਰੇ ਲਾਵਾਂਗੇ, ਸਰਦਾਰ ਕੇਵਲ ਸਿੰਘ ਢਿੱਲੋਂ, ਸਰਦਾਰ ਕੇਵਲ ਸਿੰਘ ਢਿੱਲੋਂ, ਭਾਰਤੀ ਜਨਤਾ ਪਾਰਟੀ। ਧੰਨਵਾਦ।
ਗੱਲਾਂ ਇਹ ਆ ਨੇ ਜੀ, ਇਹ ਤਾਂ ਹੁਣ ਭੱਜੇ ਫਿਰਦੇ ਆ ਕੇਜਰੀਵਾਲ। ਜੇ ਪਹਿਲਾਂ ਕੰਮ ਕਰਨੇ ਹੁਣ ਤੇ ਤੀਜੇ ਦਿਨ ਬਰਨਾਲੇ ਸ਼ਹਿਰ 'ਚ ਫਿਰਦੇ ਆ, ਮੰਡੀਆਂ 'ਚ ਜਾਣ ਨਸ਼ੇ ਦੇ ਉੱਪਰ। ਤੇ ਕੇਜਰੀਵਾਲ ਤਾਂ ਕਹਿੰਦਾ ਸੀ ਅਸੀਂ 3 ਹਫ਼ਤੇ ਨਸ਼ਾ ਖਤਮ ਕਰ ਦਿਆਂਗੇ। ਅੱਜ ਨਸ਼ਾ ਖਤਮ ਨਹੀਂ ਹੋਇਆ। ਪੰਜਾਬ ਦੇ ਲੋਕ ਤਰ੍ਹਾਂ ਤਰ੍ਹਾਂ ਕਰਦੇ ਆ। ਕੇਜਰੀਵਾਲ ਨੂੰ ਤਾਂ ਸ਼ਰਮ ਆਉਣੀ ਚਾਹੀਦੀ, ਇੱਥੇ ਕਰਦੇ ਕੀ ਆ? ਇਹਨਾਂ ਨੂੰ ਪਤਾ ਹੀ ਨਹੀਂ। ਹੁਣ ਤਾਂ ਗੱਲ ਕੀ ਆ ਕਿ अब चिड़िया चुग गई खेत, अब क्या होगा, ਖਤਮ ਹੋ ਗਿਆ।
ਅਸਲ ਵਿੱਚ ਤਾਂ ਉਹਨਾਂ ਦਾ ਹੱਕ ਹੀ ਨਹੀਂ ਇੱਥੇ ਫਿਰਨ ਦਾ ਜੀ।
ਹੁਣ ਤਾਂ ਐਵੇਂ ਐਵੇਂ ਤੁਰੇ ਫਿਰਦੇ ਆ, ਕੋਈ ਮਤਲਬ ਨਹੀਂ। ਦਾ ਵਿਸ਼ਾ ਜੀ, ਹੁਣ ਐਵੇਂ ਤੁਰੇ ਫਿਰਦੇ ਆ, ਇਕੱਠ ਹੁੰਦੇ ਨਹੀਂ। ਲੋਕਾਂ ਨੇ ਕਹਿਤਾ, ਲੋਕਾਂ ਨੇ ਨਕਾਰ ਤੇ, ਲੋਕਾਂ ਨੇ ਕਹਿਤਾ ਹੁਣ ਨਹੀਂ ਕੁਛ ਬਣਨਾ, ਸਾਡਾ ਕੁਛ ਕੀਤਾ। 3 ਸਾਲ ਹੋ ਗਏ, ਕਿਸੇ ਭੈਣ ਨੂੰ 1000 ਰੁਪਇਆ ਨਹੀਂ ਦਿੱਤਾ, ਕਿਸੇ ਨੂੰ ਕੋਈ ਰਾਸ਼ਨ ਕਾਰਡ ਨਹੀਂ ਦਿੱਤਾ, ਕੋਈ ਨੌਕਰੀ ਨਹੀਂ ਦਿੱਤੀ। ਕੋਈ ਵੀ ਵਰਗ, ਚਾਹੇ ਕਿਸਾਨ ਆ, ਚਾਹੇ ਗਰੀਬ ਆ, ਮਜ਼ਦੂਰ ਆ, ਚਾਹੇ ਵਪਾਰੀ ਆ, ਚਾਹੇ ਉਹ ਨੌਜਵਾਨ ਆ, ਚਾਹੇ ਉਹ ਕੁਛ ਆੜ੍ਹਤੀ ਆ, ਕੋਈ ਖੁਸ਼ ਨਹੀਂ। ਰਾਈਸ ਸ਼ੈਲਰ, ਕੋਈ ਵਰਗ ਖੁਸ਼ ਨਹੀਂ।
ਇਹ ਕਹਿੰਦੇ ਕਰੋੜਾਂ ਰੁਪਏ ਲਿਆ ਕੇ ਦਿੱਤੇ ਆ ਤਾਂ ਬਰਨਾਲਾ ਲਈ।
ਤੁਸੀਂ ਦੱਸੋ ਕਿੱਥੇ ਲੱਗਦਾ? ਮੈਨੂੰ ਤਾਂ ਲੱਗਦਾ ਨਹੀਂ 1 ਰੁਪਈਆ ਵੀ ਆਇਆ। ਜਿਹੜੇ ਸਾਡੇ ਵਾਲੇ ਲਿਆਂਦੇ ਸੀ, ਉਹ ਵੀ ਪਿੰਡਾਂ 'ਚੋਂ ਵਾਪਸ ਕਰ ਦਿੱਤੇ।